ਅੱਜ ਫੇਰ ਘਰੇ ਵਿਹਲੇ ਬੈਠੇ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਇਸ ਲਈ ਵਿਹਲਾ ਰਹਿਣਾ ਨਹੀਂ ਚਾਹੀਦਾ। ਸਲੋ ਮੋਸ਼ਨ ਤੇ ਘਾਹ ਨਹੀਂ ਦੇਖੀ ਨਿਗਾਹ ਮਾਰ ਕੇ ਵੀ ਇਹਦੀ ਚਾਂਦੀ ਬਣਾਉਣਾ, ਕੁਛ ਨਾ ਕੁਛ ਕਰਾਂਗੇ। ਜੇ ਵਿਹਲਾ ਰਹਾਂਗੇ ਤਾਂ ਮੈਂ ਕਿਸੇ ਸੱਥ 'ਚ ਬੈਠਾਂਗੇ, ਸੱਥ 'ਚ ਬੈਠਾਂਗੇ ਲੜਾਂਗੇ, ਕੋਈ ਫਾਇਦਾ ਨਹੀਂ। ਘਰੇ ਕੰਮ ਕਰ ਲਓ ਆਪਦਾ ਵਿਹਲਿਆਂ ਜੀ। ਪਰਨਾ ਧਰਿਆ ਮੋਢੇ ਤੇ, ਛੱਡ ਕੇ ਨਹੀਂ ਹੋ ਗਿਆ ਬੁਲਟ ਜੱਗੀ ਸਰਪੰਚ ਵਾਲਾ ਖਾਕੀ ਰੰਗ ਦਾ ਬੁਲਟ ਕੱਢ ਲਿਆ, ਪਹੁੰਚ ਗਿਆ ਪਿੰਡ ਦੇ ਵਿਚਕਾਰ ਬਾਹਰਲੀ ਫਿਰਨੀ ਤੇ ਇੱਧਰ ਮਿੰਟੂ ਬਾਈ ਦੀ ਦੁਕਾਨ ਆ ਅਲਟਰਾਟੈਕ ਸੀਮੈਂਟ। ਇੱਥੇ ਲੋਹੇ ਤੇ ਮੋਟਰਸਾਈਕਲ, ਟਰੈਕਟਰ ਦੇ ਹਰ ਤਰ੍ਹਾਂ ਦਾ ਮਸ਼ੀਨਰੀ ਦਾ ਸਮਾਨ ਮਿਲਦਾ ਹੈ ਅਤੇ ਬਿਜਲੀ ਦਾ ਸਮਾਨ ਮਿਲਦਾ ਹੈ। ਜਨਰਲ ਸਟੋਰ ਮਾਨ ਜਨਰਲ ਸਟੋਰ ਲਿਖਿਆ ਹੋਇਆ। ਬੁਲਟ ਕਢਾ ਕੇ ਸਿੱਧਾ ਮੈਂ ਅੰਦਰ ਵੜ ਗਿਆ। ਅੰਦਰ ਬੈਠਾ ਸੀ ਮਿੰਟੂ ਬਾਈ ਤੇ ਬਾਬਾ ਜੀ ਬੈਠੇ ਤੇ ਹੋਰ ਵੀ ਵੀਰ ਖੜੇ ਨੇ ਸਮਾਨ ਲੈਣਾ ਜਿਨ੍ਹਾਂ ਨੇ। ਮਿੰਟੂ ਬਾਈ ਕਹਿੰਦਾ ਤੈਨੂੰ ਮੈਂ ਰੰਗ ਦੇਣਾ ਵਧੀਆ ਕੰਪਨੀ ਦਾ, ਨੈਰੋ ਲੱਕ ਦੇਖ ਸਕਦੇ ਤੁਸੀਂ, ਇਹ ਰੰਗ ਲੈ ਜਾਓ, ਕਹਿੰਦਾ ਕੋਈ ਚੱਕਰ ਨਹੀਂ। ਇਹ ਇੱਕ ਲੈ ਲੈ ਮਿੱਤਰੋ ਚਿੱਟਾ ਰੰਗ, ਇੱਕ ਉਹ ਦੂਸਰਾ ਰੰਗ ਲੈ ਲੈ। ਚੱਕ ਤਾਂ ਸੱਤ ਵਿੱਚ ਦੀ ਇੱਥੇ ਵੀਹ ਤੇ ਮੋਟਰਸਾਈਕਲ ਪਿੰਡ ਵਿੱਚ ਦੀ। ਤੁਹਾਨੂੰ ਮੈਸੇਜ ਦਿੱਤਾ ਕਿ ਕੱਲ੍ਹ ਨਾ ਕਰੋ ਬੱਚਿਆਂ ਦੇ ਬਾਬਾ ਜੀ ਬੈਠੇ ਨੇ ਪਿੰਡ ਦੀ ਡੋਡੀ ਵਿੱਚ ਦੀ ਲੰਘ ਚੁੱਕੇ ਨੇ। ਤੇ ਜੱਸੀ ਟੇਲਰ ਦੀ ਦੁਕਾਨ ਆ ਤੇ ਲਵੇ ਸੇਠ ਜੀ ਦੀ ਦੁਕਾਨ ਆ। ਇੱਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਆ, ਸਾਹਮਣੇ ਸੱਤਾ ਖੂਹਾ ਪਿੰਡ 'ਚ ਮਸ਼ਹੂਰ ਜਗ੍ਹਾ। ਤੁਹਾਡੇ ਪਿੰਡ 'ਚ ਜਿਹੜੀ ਮਸ਼ਹੂਰ ਜਗ੍ਹਾ ਉਹ ਵੀ ਦੱਸਿਓ। ਘਰੇ ਪਹੁੰਚ ਗਿਆ, ਬਾਜਰੀ ਦਾ ਗੱਟਾ ਢੇਰੀ ਕਰ ਲਿਆ ਓਏ। ਹੁਣ ਇੱਕ ਨਵੀਂ ਸਕੀਮ ਕਰਾਂਗੇ ਕਿਉਂਕਿ ਵਿਹਲਾ ਰਹਿਣਾ ਨਹੀਂ ਚਾਹੀਦਾ ਵੈਸੇ, ਕੁਛ ਨਾ ਕੁਛ ਮਾੜਾ ਮੋਟਾ ਕਰਦੇ ਰਹੋ, ਨਾਲੇ ਸਜਾਵਟ ਹੋ ਜਾਂਦੀ ਹੈ। ਰੰਗ ਘੋਲਣ ਲੱਗ ਗਿਆ, ਚਿੱਟਾ ਰੰਗ ਘੋਲ ਅੱਧ ਲੀਟਰ ਵਾਲਾ, ਉਹ ਮਾਰਿਆ ਵਿੱਚ ਥੋੜਾ ਜਿਹਾ ਤਾਰਪੀਨ ਤੇਲ ਪਾ ਲਿਆ। ਤਾਰਪੀਨ ਸਾਨੂੰ ਪੈਟਰੋਲ ਵੀ ਪਾ ਸਕਦੇ, ਨਹੀਂ ਤਾਰਪੀਨ ਹੈਗਾ। ਬਾਜਰੀ ਹੁਣ ਨਾ ਥੋੜੀ ਥੋੜੀ ਸਾਈਡ ਤੇ ਕਰਤੀ, ਪਹਿਲਾਂ ਬਾਜਰੀ ਲਿਆ ਸੀ ਮੈਂ ਤੇ ਐਦੂ ਬਾਅਦ ਬਾਜਰੀ ਤੇ ਲੱਗ ਗਿਆ ਚਿੱਟੇ ਰੰਗ ਦੇ ਬੁਰਸ਼ ਮਾਰਨਾ, ਦੇਖ ਸਕਦੇ ਹੋ ਬੁਰਸ਼ ਮਾਰ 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 ਮਾਰ। ਆਏ ਹਾਏ, ਬਾਜਰੀ ਦਾ ਰੰਗ ਕਰਨ ਲੱਗਾ, ਚਿੱਟੀ ਬਾਜਰੀ ਕਰਨੀ ਹੈ, ਚਿੱਟੀ ਐ ਨਹੀਂ ਲੋਟ ਆਉਂਦਾ ਕੰਮ, ਇਸ ਲਈ ਬਾਜਰੀ ਥੋੜੀ ਕਰ, ਐ ਤਾਂ ਲੇਟ ਹੋ ਜਾਂਦਾ ਕੰਮ। ਤਾਰਪੀਨ ਤੇਲ ਪਾ ਲੈ, ਇਹ ਆ ਚੱਕ, ਇਹ ਆ ਕੀ ਕਰਤਾ ਓਏ, ਓਹੋ ਓਏ ਹੱਥ ਨਾਲ ਰੰਗ ਪਤੰਦਰੋ, ਇਹਦਾ ਸਿੱਧਾ ਦੇਸੀ ਹਿਸਾਬ ਕਰਤਾ ਓਏ। ਇਹ ਤਾਂ ਐ ਨਹੀਂ ਫਿਰ ਰਲਦੀ, ਫਿਰ ਮਾੜੇ ਮੋਟੇ ਨਾਲ ਕੰਮ ਹੀ ਨਹੀਂ ਹੁੰਦਾ। ਜਦੋਂ ਕਹਿ ਦਿੰਦੇ ਆਪਣੇ ਤਾਂ ਖੁੱਲੇ ਹੱਥ ਚੱਲਦੇ ਨੇ। ਦੇਖ ਲਾ ਬਾਜਰੀ ਵਿੱਚ ਹੀ ਹੱਥ ਵਿੱਚ ਵਿੱਚ ਤਾਰ ਤੂਰ ਤੇਲ ਪਾ ਕੇ ਇਹ ਕਰ ਸਕਦੇ ਹੋ ਚੈੱਕ। ਉੱਠ ਖੜਿਆ ਸੱਜਣਾ ਪਿਆਰਾ, ਬਾਜਰੀ ਕਰ ਕਰ ਤੇ ਆਹ ਲੰਘ ਗਿਆ। ਇਹ ਸਲੋ ਮੋਸ਼ਨ ਸੀਨ, ਮਾਮੇ ਦੀ ਕੁੜੀ ਬੈਠੀ ਸਾਹਮਣੇ ਤੇ ਚਾਚੇ ਦੀ ਕੁੜੀ ਬੈਠੀ ਹੈ ਤੇ ਇੱਧਰ ਮੇਰੀ ਭੈਣ ਖੜੀ, ਜੱਗੀ ਸਰਪੰਚ ਵਾਲਾ ਬੁਲਟ ਖੜਾ ਤੇ ਪੱਖਾ ਦਾਤੀ ਫਰਾ ਕੂਲਰ ਫਰਾ ਜਿਹਾ ਪਿਆ। ਦਰਖਤ ਘਾਹ ਲੈ ਅੰਦਰ ਪਹੁੰਚ ਗਿਆ ਮੈਂ, ਦੇਖ ਸਕਦੇ ਹੋ ਇੱਥੇ ਇਹ ਸਜਾਵਟ ਕਰਨੀ ਅੱਜ। ਇਹ ਖਰਚ ਥੋੜੇ ਤੇ ਸਜਾਵਟ ਵਧੀਆ ਹੋ ਜੂ। ਇੱਥੇ ਨਿਗਾਹ ਲਾਇਆ ਹਿਸਾਬ ਵੀ ਇਹ ਸਜਾਵਟ ਕਰਨੀ ਹੋਰ ਦੇਖ ਸਕਦੇ ਹੋ, ਮੈਂ ਅਸਲ ਤਰੀਕਾ ਮਾਰਿਆ ਤੇ ਵਿੱਚ ਪਹਿਲੇ ਮਿੱਟੀ ਪਾ ਲਈ ਵੀ ਬਾਹਲੀ ਡੂੰਘਾ, ਫਿਰ ਬਾਜਰੀ ਵਾਲੀ ਕੋਈ ਬਾਜਰੀ ਕਿਉਂਕਿ ਥੋੜੀ ਜਿਹੀ ਸੱਜਣਾ ਮੇਰੇ ਕੋਲੇ, ਇਸ ਲਈ ਥੋੜੀ ਥੋੜੀ ਮਿੱਟੀ ਪਾ ਕੇ ਇੰਚ ਇੰਚ ਕੁ ਥਾਂ ਛੱਡ ਲਿਆ। ਪਾਤੀ ਬਾਜਰੀ, ਪਾਤੀ ਬਾਜਰੀ, ਚਿੱਟੇ ਰੰਗ ਦੀ ਬਾਜਰੀ ਪਾ ਕੇ ਸਜਾਵਟ ਹੋ ਗਈ, ਦੇਖ ਸਕਦੇ ਹੋ ਓਏ ਇੱਕ ਘੰਟੇ ਦੇ ਅੰਦਰ ਅੰਦਰ ਸਜਾਵਟ ਕਰਤੀ। ਖੱਟਾ ਰੰਗ ਮਾਰਤਾ, ਪੀਲਾ ਰੰਗ ਮਾਰਤਾ, ਆਲੇ ਦੁਆਲੇ ਚਿੱਟੀ ਬਾਜਰੀ ਪਾਤੀ। ਦੇਖ ਸਕਦੇ ਹੋ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਸ ਲਈ ਵਿਹਲੇ ਰਹਿਣ ਨੂੰ ਆਪਦਾ ਕੰਮ ਕਰੋ, ਸਜਾਵਟ ਕਰੋ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।